ਸਤਿ ਸ੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਆਪਣੇ ਖਿਆਲ ਰੱਖਣਾ ਚਾਹੀਦਾ, ਆਪਣੇ ਮਾਪੇ ਐਂ ਤਾਂ ਨਹੀਂ ਕਰਦੇ ਕੋਈ ਕੌਫੀ ਦੇ ਨਾਲ ਦਵਾਈ ਲੈਂਦੇ ਆ ਜਾਂ ਚਾਹ ਦੇ ਨਾਲ, ਉਹ ਅਸਰ ਨਹੀਂ ਕਰਦਾ। ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ। ਇੱਕ ਦਵਾਈ ਇਕੱਠੀ ਤਾਂ ਨਹੀਂ ਲੈਂਦੇ, ਉਹ ਅਸਰ ਨਹੀਂ ਕਰਦੀ। ਇੱਕ ਆਪਣੇ ਇੱਕ ਥਾਂ ਬੈਠਣ ਦੇ ਨਾਲ ਬਲੱਡ ਸਰਕਲ ਰੁਕ ਜਾਂਦਾ। ਬਜ਼ੁਰਗ ਜਦੋਂ ਹੋ ਜਾਂਦੇ ਆ, ਉਹ ਬੈਠੇ ਰਹਿੰਦੇ ਆ ਅਤੇ ਮਾੜਾ ਜਿਹਾ ਤੋਰੀ ਫੇਰੀ ਰੱਖਣਾ ਚਾਹੀਦਾ, ਤੁਰਦੇ ਫਿਰਦੇ ਰਹਿਣਾ ਚਾਹੀਦਾ, ਉਹਦੇ ਨਾਲ ਬਲੱਡ ਸਰਕਲ ਸਹੀ ਰਹਿੰਦਾ। ਇੱਕ ਆਪਣੇ ਮਾਪੇ ਇੰਡੀਆ ਦੇ ਇੱਦਾਂ ਕਰਦੇ ਕਿ ਆਪਣੇ ਬੱਚਿਆਂ ਨੂੰ ਦੁੱਖ ਨਹੀਂ ਦੱਸਦੇ, ਉਹਦੇ ਨਾਲ ਇਕੱਲੇ ਹੀ ਬੈਠੇ ਝੁਰੀ ਜਾਂਦੇ ਰਹਿੰਦੇ ਆ। ਪਰ ਆਪਣੇ ਮਾਪਿਆਂ ਨੂੰ ਐਂ ਨਹੀਂ ਕਰਨਾ ਚਾਹੀਦਾ, ਗੱਲ ਦੱਸਣੀ ਚਾਹੀਦੀ ਆ। ਜਾਂ ਜਵਾਕ ਆ, ਆਪਣੇ ਮਾਪਿਆਂ ਤੋਂ ਪੁੱਛਣਾ ਚਾਹੀਦਾ ਕੀ ਦੁੱਖ ਆ, ਡੈਡੀ ਮੰਮੀ ਤੋਂ ਆਪਦੇ ਪੁੱਛਣਾ ਚਾਹੀਦਾ। ਉਹ ਝੁਰਦੇ ਰਹਿੰਦੇ, ਹੋਰ ਬਿਮਾਰ ਹੋ ਜਾਂਦੇ ਆ। ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ। ਉਹਨਾਂ ਦੇ ਮਾਪੇ ਤਾਂ ਨਹੀਂ ਪੁੱਛਦੇ, ਇਹਨਾਂ ਨੂੰ ਦੁੱਖ ਹੋਊਗਾ ਜਾਂ ਟੈਨਸ਼ਨ ਲੈਣਗੇ, ਪਰ ਇਹੋ ਜਿਹੀ ਗੱਲ ਨਹੀਂ ਹੁੰਦੀ, ਉਹ ਹੋਰ ਝੁਰੀ ਜਾਂਦੇ ਰਹਿੰਦੇ, ਬਿਮਾਰ ਹੋ ਜਾਂਦੇ ਆ। ਅਤੇ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ।